ਅੱਜ ਵੀਡੀਓ 'ਚ ਤੁਸੀਂ ਦੋ ਕੋਠੀਆਂ ਦੇਖੋਗੇ, ਦੋਵੇਂ ਇੱਕ ਦੂਜੇ ਤੋਂ ਘੱਟ ਨਹੀਂ ਹੈਗੀਆਂ, ਬਹੁਤ ਜ਼ਿਆਦਾ ਸੋਹਣੀਆਂ ਤਿਆਰ ਕੀਤੀਆਂ ਹੋਈਆਂ ਤੇ ਬਹੁਤ ਚੰਗੀਆਂ ਕੋਠੀਆਂ ਨੇ। ਤੇ ਮੇਨ ਗੱਲ ਇਹ ਹੈ ਵੀ ਕੋਠੀਆਂ ਦੇ ਨਾਲ ਨਾਲ ਜਿੰਨਾ ਸਮਾਨ ਤੁਸੀਂ ਵਿੱਚ ਦੇਖੋਗੇ, ਏਸੀ, ਫਰਿੱਜ, ਕੂਲਰ, ਜੋ ਵੀ ਕੁਝ ਹੁੰਦਾ, ਸਾਰਾ ਕੁਝ ਵਿੱਚੇ ਨਾਲ ਸੇਲ ਕਰਨਾ ਹੈ। ਗੱਲ ਆਪਾਂ ਕਰਦੇ ਹਾਂ ਜੀ, ਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਸੀਂ ਸਾਰੇ ਜਣੇ ਨੋਟ ਜ਼ਰੂਰ ਕਰ ਲਓ, ਨੀਚੇ ਹਮੇਸ਼ਾ ਚੱਲਦਾ ਰਹਿੰਦਾ ਵਾਰ-ਵਾਰ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਮਕਾਨ, ਘਰ ਹੈਗਾ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਕਰਦੇ ਹਾਂ ਜੀ ਆਪਾਂ ਪਹਿਲੀ ਕੋਠੀ ਦੀ ਗੱਲ। ਤੇ ਪਹਿਲੀ ਕੋਠੀ ਤੁਸੀਂ ਦੇਖ ਰਹੇ ਹੋ, ਫਰੰਟ ਆ ਗਿਆ ਆਹ, ਤੇ ਫਰੰਟ ਤੋਂ ਬਹੁਤ ਚੰਗੀ ਕੋਠੀ ਤਿਆਰ ਕੀਤੀ ਹੋਈ ਹੈ। ਫਰੰਟ ਤੇ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਸਾਰੇ ਕਿਤੇ ਮਿਲ ਜਾਣਗੀਆਂ। ਤੇ ਉੱਪਰੋਂ ਵੀ ਫਰੰਟ ਤੁਹਾਨੂੰ ਦਿਖਾ ਦੇਣਾ, ਉੱਪਰਲਾ ਫਰੰਟ ਵੀ ਚੰਗਾ ਹੈਗਾ। ਡਿਜ਼ਾਈਨ ਕੁੱਲ ਮਿਲਾ ਕੇ ਆਪਾਂ ਨੂੰ ਬਹੁਤ ਸੋਹਣਾ ਮਿਲ ਜੂਗਾ ਫਰੰਟ ਤੋਂ ਜੀ। ਤੇ ਇਹਨਾਂ ਨੂੰ ਜਿਹੜੀ ਗਲੀ ਲੱਗਦੀ ਆ, ਸੜਕ ਲੱਗਦੀ ਆ, ਬਹੁਤ ਚੌੜੀ ਲੱਗਦੀ ਆ, ਵਧੀਆ ਲੱਗਦੀ ਆ। ਕੁੱਲ ਮਿਲਾ ਕੇ ਗੱਲ ਇਹ ਹੈ। ਤੇ ਮੇਨ ਗੇਟ ਬਹੁਤ ਟੋਪ ਦਾ ਤੇ ਪੂਰਾ ਹੈਵੀ ਤੇ ਵਧੀਆ ਲੱਗਿਆ ਹੋਇਆ ਆਪਾਂ ਨੂੰ ਮਿਲ ਜੂਗਾ। ਜਦੋਂ ਆਪਾਂ ਪੋਰਚ ਦੇ ਅੰਦਰ ਜਾਵਾਂਗੇ, ਪੋਰਚ ਆਪਾਂ ਨੂੰ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ, ਵਧੀਆ ਪੋਰਚ ਹੈ। ਪੋਰਚ ਦੇ ਵਿੱਚੋਂ ਹੀ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਪੋਰਚ ਦੇ ਵਿੱਚ ਪੱਥਰ ਵਗੈਰਾ ਵਧੀਆ ਪੂਰਾ ਟੌਪ ਦਾ ਇਹਨਾਂ ਨੇ ਲਗਵਾਇਆ ਹੋਇਆ ਹੈ। ਬਾਕੀ ਜਿਹੜੀ ਕੋਠੀ ਹੈ ਸਾਰੀ ਕੰਪਲੀਟਡ ਆ, ਆਪਾਂ ਨੂੰ ਮਿਲ ਜੂਗੀ। ਤੇ ਅੰਦਰ ਆਪਾਂ ਚੱਲਦੇ ਹਾਂ, ਤੇ ਜਿੰਨਾ ਵੀ ਤੁਸੀਂ ਸਮਾਨ ਦੇਖੋਗੇ, ਜਿੰਨਾ ਵੀ ਤੁਸੀਂ ਦੇਖੋਗੇ ਕੈਮਰੇ 'ਚ ਜਿੰਨਾ ਸਮਾਨ ਆ ਰਿਹਾ ਹੈ, ਸਾਰੇ ਦਾ ਸਾਰਾ ਇਹਨਾਂ ਨੇ ਸੇਲ ਕਰਨਾ ਗਾ। ਜਿਹੜੇ ਸੋਫੇ ਹੈ, ਦੀਵਾਨ ਬੈੱਡ ਹੈ, ਜੋ ਵੀ ਕੁਛ ਹੈਗਾ ਸਾਰਾ ਕੁਛ। ਬਾਕੀ ਕੋਠੀ ਬਹੁਤ ਚੰਗੀ ਬਣੀ ਹੋਈ ਹੈ। ਜੇ ਆਪਾਂ ਉੱਪਰੋਂ ਗੱਲ ਕਰੀਏ ਛੱਤ ਦੀ, ਤਾਂ ਡਾਊਨ ਸੀਲਿੰਗ ਵਧੀਆ ਇਹਨਾਂ ਨੇ ਕਰਵਾਈ ਹੋਈ ਹੈ। ਕਿਚਨ ਚੰਗਾ ਬਣਿਆ ਹੋਇਆ ਤੇ ਬੈੱਡਰੂਮਸ ਬਹੁਤ ਚੰਗੇ ਬਣੇ ਹੋਏ ਨੇ। ਕਿਚਨ ਦੇ ਵੱਲ ਆਪਾਂ ਚੱਲਦੇ ਹਾਂ, ਆਪਾਂ ਨੂੰ ਲੋਬੀ 'ਚ ਓਪਨ ਇੱਕ ਪਾਸੇ ਕਿਚਨ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ। ਨੀਚੇ ਆਪਾਂ ਗੱਲ ਕਰੀਏ ਫਰਸ਼ ਦੀ, ਤਾਂ ਫਲੋਰ ਟਾਈਲਾਂ ਲੱਗੀਆਂ ਹੋਈਆਂ ਬਹੁਤ ਵਧੀਆ ਕੁਆਲਿਟੀ ਦੀਆਂ ਆਪਾਂ ਨੂੰ ਮਿਲ ਜਾਣਗੀਆਂ। ਜੇ ਆਪਾਂ ਕੋਠੀ ਦੀ ਗੱਲ ਕਰੀਏ ਤਾਂ ਕੋਠੀ ਜਿਹੜੀ ਹੈਗੀ ਆ, ਇਹਦੇ ਵਿੱਚ ਜਿੰਨਾ ਸਮਾਨ ਹੈ ਉਹ ਸਾਰਾ ਕੁਝ ਵਿੱਚੇ ਸੇਲ ਕਰਨਾ ਹੈ। ਤੁਹਾਨੂੰ ਮੈਂ ਰੇਟ ਸਭ ਤੋਂ ਪਹਿਲਾਂ ਕਨਫਰਮ ਕਰਵਾ ਦੇਣਾ ਜੀ। ਇਹਨਾਂ ਨੇ ਚਾਲੀ ਲੱਖ ਰੁਪਇਆ ਮੰਗਿਆ ਸਾਰੇ ਸਮਾਨ ਦੇ ਨਾਲ ਹੀ, ਕੋਠੀ ਵੀ ਤੇ ਵਿੱਚ ਸਾਰਾ ਸਮਾਨ ਵੀ, ਜੋ ਵੀ ਕੁਛ ਹੈਗਾ, ਫਰਿੱਜ, ਸੋਫੀ, ਡਬਲ ਬੈੱਡ, ਦੀਵਾਨ ਬੈੱਡ, ਜੋ ਵੀ ਕੁਛ ਹੈ ਸਾਰਾ ਕੁਛ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਤੁਹਾਨੂੰ ਲੋਕੇਸ਼ਨ ਵੀ ਕਨਫਰਮ ਕਰਵਾ ਦੇਣਾ ਮੈਂ। ਇਹਨਾਂ ਦੀ ਜਿਹੜੀ ਲੋਕੇਸ਼ਨ ਹੈ, ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਆ, ਆਹ ਪਹੁੰਚੀ ਆਪਣੇ ਕੋਲੇ ਖਾਸ ਹੀ ਖਾਸ ਲੁਧਿਆਣੇ ਤੋਂ। ਲੁਧਿਆਣਾ ਇਹਨਾਂ ਦਾ ਏਰੀਆ ਕਰੈਕਟ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਰੋਡ, ਤੇ ਸਰਵ ਹਸਪੀਟਲ ਵਾਲੀ ਗਲੀ ਗਲੀ 'ਚ ਆਹ ਕੋਠੀ ਬਣੀ ਹੋਈ ਹੈ ਥੋੜ੍ਹੀ ਦੂਰੀ ਤੇ, ਤੇ ਵਧੀਆ ਕੋਠੀ ਹੈ, ਨਵੀਂ ਕੋਠੀ ਹੈ। ਤੇ ਜਿਨ੍ਹਾਂ ਦੀ ਕੋਠੀ ਹੈ ਉਹਨਾਂ ਦਾ ਨਾਮ ਹੈ ਵਿਸ਼ਾਲ। ਤੇ ਚਾਲੀ ਲੱਖ ਰੁਪਇਆ ਤੁਹਾਨੂੰ ਮੈਂ ਰੇਟ ਕਨਫਰਮ ਕਰਵਾਈ ਦਿੱਤਾ ਜੀ। ਜੇ ਕਿਸੇ ਨੇ ਦੇਖਣੀ ਹੈ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ। ਕਿਸੇ ਨੇ ਕੋਈ ਵੀ ਗੱਲ ਕਰਨੀ ਹੋਵੇ ਕੋਠੀ ਬਾਰੇ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਕੋਠੀ ਚੰਗੀ ਬਣੀ ਹੋਈ ਹੈ ਜੀ, ਕਮੀ ਪੇਸ਼ੀ ਵੀ ਕੋਈ ਹੈ ਨਹੀਂ। ਨਵੀਂ ਕੋਠੀ ਹੈ, ਨਵੀਂ ਤਿਆਰ ਹੋਈ ਹੈ, ਚੰਗੀ ਬਣੀ ਹੋਈ ਹੈ, ਚੰਗੀ ਹਾਲਤ ਹੈ। ਬਾਕੀ ਤੁਸੀਂ ਸਾਰਾ ਕੁਛ ਦੇਖ ਹੀ ਲਿਆ। ਤੇ ਮੋਬਾਈਲ ਨੰਬਰ ਨੋਟ ਕਰ ਲਓ, ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਹੈ ਜੀ ਉਨਾਸੀ ਸੱਤ ਸੌ ਤੀਹ ਪੰਜਾਹ ਸੱਤ ਸੌ ਇਕਤਾਲੀ। ਨੰਬਰ ਤੁਹਾਨੂੰ ਮਿਲ ਗਿਆ ਜੀ। ਗੱਲਬਾਤ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ, ਆਪੇ ਗੱਲ ਕਰਕੇ ਜਾ ਕੇ ਦੇਖ ਲਿਓ, ਜਾ ਕੇ ਦੇਖ ਕੇ ਗੱਲ ਕਰਕੇ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਕੋਠੀ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਰੇਟ ਵੀ ਕਨਫਰਮ ਹੋ ਗਿਆ, ਲੋਕੇਸ਼ਨ ਵੀ ਤੇ ਸਾਰਾ ਕੁਛ ਤੁਹਾਨੂੰ ਪਤਾ ਲੱਗ ਹੀ ਗਿਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਜੀ, ਕੋਠੀ ਚੰਗੀ ਲੱਗੀ ਹੈ, ਸਾਰੇ ਜਣੇ ਕਮੈਂਟ ਕਰਕੇ ਮੈਨੂੰ ਦੱਸਿਓ ਜ਼ਰੂਰ। ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ। ਤੇ ਵੀਡੀਓ ਖਤਮ ਨਹੀਂ ਹੋਈ, ਅੱਗੇ ਇੱਕ ਹੋਰ ਕੋਠੀ ਪਈ ਹੈ, ਉਹ ਵੀ ਤੁਸੀਂ ਦੇਖੋ। ਜਿਹੜੀ ਸੈਕਿੰਡ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਇਹਦੀ ਵੀਡੀਓ ਵੀ ਸਕਰੀਨ ਤੇ ਚੱਲ ਹੀ ਰਹੀ ਹੈ। ਕੋਠੀ ਆ ਵੀ ਚੰਗੀ ਬਣੀ ਹੋਈ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਰਾ ਕੁਝ ਬਹੁਤ ਚੰਗੀ ਤਰ੍ਹਾਂ ਇਹਨਾਂ ਨੇ ਕੰਪਲੀਟਡ ਤਿਆਰ ਕਰਵਾਇਆ ਹੋਇਆ। ਜਿਵੇਂ ਕਿਚਨ ਲਗਾ ਲਓ, ਜਿਹੜਾ ਕਿਚਨ ਬਣਿਆ ਹੋਇਆ ਪੂਰਾ ਮਾਡਰਨ ਤਰੀਕੇ ਨਾਲ ਤਿਆਰ ਹੋਇਆਗਾ, ਸਾਰਾ ਕੁਝ ਇੱਕ ਨੰਬਰ ਇਹਨਾਂ ਨੇ ਤਿਆਰ ਕਰਵਾਇਆ ਹੋਇਆ। ਬੈੱਡਰੂਮਸ ਜਿੰਨੇ ਬਣੇ ਹੋਏ ਨੇ ਪੂਰੇ ਕੰਪਲੀਟਡ, ਵਿੱਚ ਆਪਾਂ ਨੂੰ ਲੱਕੜ ਦਾ ਸਾਰਾ ਕੰਮ ਕੀਤਾ ਕਰਾਇਆ ਮਿਲ ਜੂਗਾ। ਤੇ ਜਿੰਨੇ ਬੈੱਡ, ਸੋਫੇ, ਜੋ ਵੀ ਏਸੀ ਵਗੈਰਾ ਸਾਰਾ ਕੁਝ, ਫਰਨੀਚਰ ਦਾ ਸਮਾਨ, ਜਿੰਨਾ ਵੀ ਸਮਾਨ ਹੈਗਾ, ਫਰਿੱਜ ਫਰੁੱਜ ਸਾਰਾ ਕੁਝ ਇਹਨਾਂ ਨੇ ਵਿੱਚੇ ਸੇਲ ਕਰਨਾ। ਦੋਵੇਂ ਕੋਠੀਆਂ ਦਾ ਸਮਾਨ ਨਾਲ ਹੀ ਸੇਲ ਕਰਨਾ। ਆਹ ਕੋਠੀ ਵੀ ਸੇਲ ਹੈ, ਪਿਛਲੀ ਕੋਠੀ ਵੀ ਸੇਲ ਸੀਗੀ, ਤੇ ਦੋਵਾਂ ਦਾ ਸਮਾਨ ਹੈ ਕੋਠੀਆਂ ਦੇ ਨਾਲ ਹੀ ਵਿਕਾਊ ਹੈ ਜੀ। ਬਾਕੀ ਜਿਹੜੀ ਆਹ ਕੋਠੀ ਆ ਵੀ ਬਹੁਤ ਵਧੀਆ ਬਣੀ ਹੋਈ ਹੈ। ਜਿਹੜੇ ਬੈੱਡਰੂਮ ਨੇ ਉਹਨਾਂ ਨਾਲ ਅਟੈਚ ਬਾਥਰੂਮ ਮਿਲ ਜੂਗਾ, ਕੱਪ ਬੋਰਡ ਵਗੈਰਾ ਬਣੇ ਹੋਏ ਨੇ। ਤੇ ਸੈਕਿੰਡ ਬੈੱਡਰੂਮ ਵੀ ਤੁਸੀਂ ਦੇਖ ਰਹੇ ਹੋ ਪੂਰਾ ਵਧੀਆ ਮਾਡਰਨ ਤਰੀਕੇ ਨਾਲ ਤਿਆਰ ਹੋਇਆ। ਜਿੰਨਾ ਕੁਝ ਵੀ ਸਮਾਨ ਲੱਗਿਆ ਹੋਇਆ ਪੂਰਾ ਮਾਡਰਨ ਤਰੀਕੇ ਦਾ ਵਧੀਆ ਲੱਗਿਆ ਹੋਇਆ ਹੈ। ਤੇ ਜਿੰਨਾ ਸਮਾਨ ਲੱਗਿਆ ਹੋਇਆ ਜਿਵੇਂ ਏਸੀ ਹੋ ਗਿਆ, ਇਲੈਕਟ੍ਰੋਨਿਕ ਜਿੰਨੀਆਂ ਚੀਜ਼ਾਂ ਨੇ ਸਾਰੀਆਂ ਬ੍ਰਾਂਡਡ ਲੱਗੀਆਂ ਹੋਈਆਂ ਨੇ। ਕੋਈ ਚੀਜ਼ ਆਪਾਂ ਨੂੰ ਦੇਸੀ ਨਹੀਂ ਮਿਲਣੀ, ਕਿਉਂਕਿ ਜਿਹੜੇ ਮਾਲਕ ਨੇ ਆਪ ਉਹ ਤਾਂ ਰਹਿੰਦੇ ਆ ਜੀ ਬਾਹਰ, ਇੱਥੇ ਕੋਈ ਨਹੀਂ ਰਹਿੰਦਾ, ਕੋਠੀ ਖਾਲੀ ਹੈ ਜੀ। ਮਤਲਬ ਕਿ ਜਦੋਂ ਆਉਂਦੇ ਨੇ ਉਦੋਂ ਰਹਿੰਦੇ ਆ, ਨਹੀਂ ਤਾਂ ਕੋਠੀ ਇੱਦਾਂ ਪਈ ਰਹਿੰਦੀ ਹੈ। ਤੇ ਇਹਨਾਂ ਨੇ ਸੇਲ ਕਰਨੀ ਹੈ ਜਲਦੀ, ਤੇ ਕਿਸੇ ਨੂੰ ਵੀ ਪਸੰਦ ਆਵੇ ਕੋਠੀ, ਕਿਸੇ ਨੇ ਗੱਲਬਾਤ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਆਪੇ ਕਰ ਲਿਓ। ਤੇ ਰੇਟ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਜੇ ਤੁਸੀਂ ਇਕੱਲੀ ਕੋਠੀ ਖਰੀਦਣੀ ਹੈ ਤਾਂ ਇਕੱਲੀ ਕੋਠੀ ਵੀ ਖਰੀਦ ਸਕਦੇ ਹੋ, ਕੋਠੀ ਦੇ ਨਾਲ ਸਾਰਾ ਸਮਾਨ ਵਿੱਚੇ ਲੈਣਾ ਉਹ ਤੁਹਾਡੀ ਇੱਛਾ ਹੈ ਜੀ। ਮਾਲਕ ਨੇ ਵਿੱਚੇ ਸਮਾਨ ਸਾਰਾ ਕੁਝ ਜਿੰਨਾ ਹੈਗਾ ਵਿੱਚੇ ਐਵੇਂ ਛੱਡ ਦੇਣਗੇ ਪਚਵੰਜਾ ਲੱਖ ਦੇ ਵਿੱਚ। ਤੇ ਸਮਾਨ ਨਹੀਂ ਲੈਣਾ, ਇਕੱਲੀ ਖਾਲੀ ਕੋਠੀ ਲੈਣੀ ਹੈ ਤਾਂ ਰੇਟ ਇਹਨਾਂ ਨੇ ਪੰਜਾਹ ਲੱਖ ਰੁਪਈਆ ਕਿਹਾ ਹੈ। ਬਾਕੀ ਕੋਠੀ ਹੈ ਜਿਹੜੀ ਰਾਜਪੁਰੇ 'ਚ ਬਣੀ ਹੋਈ ਆ, ਪੰਜਾਬ ਇਨਕਲੇਵ ਭੋਗਲਾ ਰੋਡ, ਤੇ ਦੋ ਸੌ ਗਜ਼ ਦੀ ਕੋਠੀ ਹੈ। ਵਿੱਚ ਤਿੰਨ ਚਾਰ ਤਾਂ ਏਸੀ ਲੱਗੇ ਨੇ, ਤਿੰਨ ਚਾਰ ਨਹੀਂ ਸੌਰੀ ਤਿੰਨ ਹੀ ਏਸੀ ਲੱਗੇ ਹੋਏ ਆ ਜੀ। ਸੋਫੇ ਨੇ, ਬੈੱਡ ਜਿਹਨੇ ਹੈਗੇ ਆ ਫਿਕਸ ਬਣੇ ਹੋਏ ਨੇ, ਤੇ ਉੱਪਰ ਵੱਡਾ ਸਾਰਾ ਆਪਾਂ ਨੂੰ ਇੱਕ ਕਮਰਾ ਮਿਲ ਜੂਗਾ ਜੀ। ਤੇ ਆਹ ਕੁਛ ਬਣਿਆ ਹੋਇਆ। ਬਾਕੀ ਵੀਡੀਓ ਤੁਸੀਂ ਦੇਖ ਲਈ, ਸਾਰਾ ਕੁਛ ਤੁਸੀਂ ਦੇਖ ਹੀ ਲਿਆ। ਤੇ ਕੋਈ ਗੱਲ ਕਰਨੀ ਹੈ ਜੀ ਕਿਸੇ ਵੀ ਤਰ੍ਹਾਂ ਦੀ ਤਾਂ ਤੁਸੀਂ ਨੰਬਰ ਨੋਟ ਲਾਜ਼ਮੀ ਕਰ ਲਿਓ, ਜਿਹੜੇ ਮਾਲਕ ਨੇ ਆਪ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਅੱਸੀ ਪੰਜ ਸੌ ਚਾਲੀ ਤੇ ਸੱਤਰ ਦੋ ਸੌ ਚੁਰਾਨਵੇਂ ਆਹ ਮਾਲਕ ਦਾ ਨੰਬਰ ਹੈ। ਇਸੇ ਨੰਬਰ ਤੇ ਮਾਲਕ ਨਾਲ ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਤੇ ਕੋਠੀ ਤਾਂ ਤੁਸੀਂ ਸਾਰੀ ਦੇਖ ਲਈ, ਤਾਂ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ ਜੀ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਹੈ, ਦੋਵੇਂ ਕੋਠੀਆਂ ਪਸੰਦ ਆਈਆਂ ਤਾਂ ਸਾਰੇ ਜਣੇ ਲਾਈਕ ਕਰਨਾ ਨਾ ਭੁੱਲਿਓ ਜੀ, ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ। ਤੁਹਾਡੇ ਖਾਤਰ ਆਪਾਂ ਹਰ ਰੋਜ਼ ਕੋਠੀ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ, ਠੀਕ ਹੈ ਜੀ। Subscribe ਕਰਕੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ। ਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਲਾਜ਼ਮੀ ਕਰ ਲਿਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ। ਆਪਾਂ ਕੋਈ ਕਮਿਸ਼ਨ ਕਿਸੇ ਤਰ੍ਹਾਂ ਦਾ ਕੁਝ ਨਹੀਂ ਆਪਾਂ ਲੈਂਦੇ, ਜਮਾ ਆਪਣਾ ਸਾਰਾ ਕੰਮ ਜਿਹੜਾ ਫ੍ਰੀ ਦੇ ਵਿੱਚ ਹੈ ਜੀ।